ਰੀਸੈਂਟਲੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਉਹਦੇ ਨਾਲ ਸਨੇਚਿੰਗ ਦਾ ਇਵੈਂਟ ਵਾਪਰੇ ਤੇ ਇਹਦੇ ਵਿੱਚ ਤੁਰੰਤ ਐਂਡ ਸਵਿਫਟਲੀ ਐਕਟ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਇਹਦੇ ਤੇ ਐਫਆਈ ਰਜਿਸਟਰ ਦਰਜ ਕੀਤੀ 214 26112025 ਨੂੰ ਤੇ ਤੁਰੰਤ ਕਾਰਵਾਈ ਕਰਦੇ ਹੋਏ ਆਪਣੀ ਟੀਮਸ ਡਿਪਲੋਏ ਕੀਤੀਆਂ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਵੀ ਗਾਟ ਅ ਮੇਜਰ ਅਚੀਵਮੈਂਟ ਇਨ ਇਟ ਵਿੰ ਜਦੋਂ ਜਦੋਂ ਅਸੀਂ ਇੱਕ ਜਿਹੜਾ ਅਕਿਊਜ਼ਡ ਹੈ ਮਨਪ੍ਰੀਤ ਸਿੰਘ ਉਰਫ ਹੈਪੀ ਫਤਿਹਗੜ ਚੂੜੀਆਂ ਰੋਡ ਦਾ ਰਹਿਣ ਵਾਲਾ ਉਹਨੂੰ ਅਸੀਂ ਐਪਰੀਹੈਂਡ ਕਰਕੇ ਉਹਦੇ ਉੱਤੇ ਅਰੈਸਟ ਇਫੈਕਟ ਕੀਤੀ ਇਹ ਵਾਰਦਾਤ ਦਾ ਬਰੀਫ ਇਹ ਹੈ ਕਿ ਜਦੋਂ ਇਹ ਲੇਡੀ ਜਿਹੜੇ ਹੈ ਆਪਣੇ ਘਰ ਦੇ ਬਾਹਰ ਰੂਮ ਅਰਾਊਂਡ ਕਰ ਰਹੀ ਸੀ ਤਾਂ ਐਕਟਿਵਾ ਤੇ ਇਹ ਆਇਆ ਤੇ ਇਹ ਮੇਨ ਅਕਿਊਜ਼ ਉਤਰ ਕੇ ਉਹਨਾਂ ਦੀ ਜਿਹੜੀ ਸਨਾਚ ਕਰਕੇ ਲੈ ਗਿਆ ਚੇਨ ਨੂੰ ਤੇ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅੰਮ੍ਰਿਤ ਸਰ ਪੁਲਿਸ ਸਟੇਸ਼ਨ ਸਿਵਲ ਲਾਈਨ ਨੇ ਬਹੁਤ ਹੀ ਵਧੀਆ ਕੰਮ ਕੀਤਾ ਇਹਦੇ ਤੇ ਪੈਰਬਾਈ ਕਰਦੇ ਹੋਏ ਇਹਨਾਂ ਦਾ ਪਿੱਛਾ ਕਰਦੇ ਹੋਏ ਤੁਰੰਤ ਰਿਸਪੌਂਡ ਕਰਦੇ ਹੋਏ ਇਸ ਨੂੰ ਲੌਜੀਕਲ ਕਨਕਲੂਜਨ ਤੱਕ ਲੈ ਕੇ ਗਏ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਮਨਪ੍ਰੀਤ ਸਿੰਘ ਹੈ ਇਹਦੇ ਉੱਤੇ ਆਲਰੇਡੀ 11 ਕੇਸਸ ਵਰ ਰਜਿਸਟਰਡ ਪਹਿਲਾਂ ਵੀ ਜਿਹਦੇ ਵਿੱਚ ਖੋਦੇ ਤੇ ਹੋਰ ਇਦਾਂ ਦੇ ਹੀ ਕ੍ਰਾਈਮਸ ਦੇ ਕੇਸਸ ਇਹਦੇ ਉੱਤੇ ਹਨ ਤੇ ਵੀਅਰ ਸਕਸੈਸਫੁਲ ਇਨ ਕੈਚਿੰਗ ਥਿਸ ਅਕਿਊਜ਼ਡ ਜਿਹੜਾ ਕਿ ਇੱਕ ਹਿਸਟਰੀ ਰਹੀ ਹੈ ਇਹਦੀ ਸਨੇਚਿੰਗ ਦੀ ਐਂਡ ਇਦਾਂ ਦੇ ਕ੍ਰਾਈਮਸ ਕਮਿਟ ਕਰਨ ਦੇ ਲਈ And thank you, everyone. We are fully committed to a peaceful and safe environment to create. Thank you.